ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਿੰਡੀ। ਭਿੰਡੀ ਨੂੰ ਲਿਆ ਕੇ ਮੈਂ ਵਾਸ਼ ਕਰਕੇ ਡਰਾਈ ਕਰ ਲਿਆ ਸੀਗਾ ਪਹਿਲਾਂ, ਤੇ ਇੱਥੇ ਸਾਈਡ ਤੇ ਮੈਂ ਥੋੜ੍ਹਾ ਜਿਹਾ ਪਿਆਜ਼ ਤੇ ਲਸਣ, ਅਦਰਕ, ਹਰੀ ਮਿਰਚ ਲੈ ਲਈ ਸੀ। ਪਿਆਜ਼ ਮੈਂ ਭਿੰਡੀ ਦੇ ਅਨੁਸਾਰ ਲਿਆ ਕਿਉਂਕਿ ਮੇਰੀਆਂ ਭਿੰਡੀਆਂ ਥੋੜ੍ਹੀਆਂ ਨੇ, ਤਾਂ ਉਸ ਹਿਸਾਬ ਨਾਲ ਤੁਸੀਂ ਪਿਆਜ਼ ਲੈਣਾ ਆ। ਤੇ ਮੈਂ ਇਹਨਾਂ ਨੂੰ ਛੋਟਾ ਛੋਟਾ ਕੱਟ ਲੂੰਗੀ। ਭਿੰਡੀ ਨਾਲ ਹੀ ਮੈਂ ਪਿਆਜ਼ ਨੂੰ ਭੁੰਨਦੀ ਹੁੰਦੀ ਹਾਂ, ਤੇ ਇਸ ਕਰਕੇ ਮੈਂ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਮਿਕਸ ਕਰਕੇ ਕੱਟ ਲਿਆ ਸੀ। ਤੇ ਸਾਈਡ ਤੇ ਮੈਂ ਜਿੰਜਰ ਤੇ ਗਾਰਲਿਕ ਕੱਟ ਲਿਆ ਸੀ। ਇੱਥੇ ਸਾਈਡ ਤੇ ਆਪਾਂ ਪੈਨ ਦੇ ਵਿੱਚ ਤੇਲ ਪਾਵਾਂਗੇ। ਗਰਮ ਹੋਣ ਤੋਂ ਬਾਅਦ ਚੁਟਕੀ ਕੁ ਹਲਦੀ ਤੇ ਜੀਰਾ ਬਰਾਊਨ ਕਰਾਂਗੇ ਹਲਕਾ ਜਿਹਾ। ਫਿਰ ਇਹਦੇ ਵਿੱਚ ਆਪਾਂ ਲਸਣ ਤੇ ਜਿੰਜਰ ਕੱਟਿਆ ਹੋਇਆ ਐਡ ਕਰਾਂਗੇ। ਇਹਨੂੰ ਹਲਕਾ ਜਿਹਾ ਆਪਾਂ ਬਰਾਊਨ ਕਰਾਂਗੇ। ਬਰਾਊਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਭਿੰਡੀ ਤੇ ਪਿਆਜ਼ ਭੁੰਨਾਂਗੇ। ਭਿੰਡੀ ਦੇ ਨਾਲ ਹੀ ਪਿਆਜ਼ ਨੂੰ ਭੁੰਨਿਓ, ਇੱਕ ਵਾਰੀ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਤੇ ਇਹਦੇ ਜਿਉਂ-ਜਿਉਂ ਭਿੰਡੀ ਭੁੱਜੀ ਜਾਊਗੀ, ਨਾਲ ਹੀ ਇਹਦੇ ਪਿਆਜ਼ ਭੁੱਜ ਜਾਣਾ ਆ, ਤੇ ਇਹਨੂੰ ਹਿਲਾਉਂਦੇ ਰਹਿਣਾ ਆ। ਭਿੰਡੀ ਨੂੰ ਤਿੰਨ ਚਾਰ ਵਾਰੀ ਹਿਲਾਉਣਾ ਤਾਂ ਕਿ ਜੋ ਉਹਦੀਆਂ ਤਾਰਾਂ ਜਿਹੀਆਂ ਹੁੰਦੀਆਂ ਨੇਗੀਆਂ ਉਹ ਸੜ ਜਾਣ। ਜਦੋਂ ਤੁਹਾਡੀਆਂ ਤਾਰਾਂ ਭਿੰਡੀ ਦੇ ਵਿੱਚੋਂ ਖਤਮ ਹੋ ਗਈਆਂ ਤਾਂ it means ਤੁਹਾਡੀ ਭਿੰਡੀ ਰੈਡੀ ਆ। ਇਹ ਤੇ ਮੇਰੀ ਭਿੰਡੀ ਭੁੱਜ ਕੇ ਤਿਆਰ ਆ, ਤੇ ਹੁਣ ਮੈਂ ਇਹਦੇ ਵਿੱਚ ਮਸਾਲੇ ਐਡ ਕਰੂੰਗੀ। ਤੇ ਸਾਈਡ ਤੇ ਰੋਟੀ ਬਣ ਰਹੀ ਆ, ਆਪਾਂ ਇਹਨੂੰ ਗਰਮ ਗਰਮ ਪਰੋਸਾਂਗੇ। ਇੱਕ ਚਮਚਾ ਨੂਣ ਦਾ ਐਡ ਕਰਾਂਗੇ ਇਹਦੇ ਵਿੱਚ, ਥੋੜ੍ਹੀ ਜਿਹੀ ਲਾਲ ਚਿਲੀ ਪਾਵਾਂਗੇ ਕਿਉਂਕਿ ਮੈਂ ਹਰੀ ਮਿਰਚ ਵੀ ਪਾਈ ਹੈ ਇਹਦੇ 'ਚ, ਤੇ ਥੋੜ੍ਹੀ ਜਿਹੀ ਇੱਕ ਚਮਚ ਆਪਾਂ ਹੋਮਮੇਡ ਹਲਦੀ, ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਾਈਨਲ ਲੁੱਕ ਮੇਰੀ ਭਿੰਡੀ ਦੀ ਆ ਬਣੀ ਆ। ਬਣ ਕੇ ਬਹੁਤ ਜ਼ਿਆਦਾ ਯਮੀ ਬਣੀ ਆ ਤੇ ਗਰਮ ਗਰਮ ਰੋਟੀ ਦੇ ਨਾਲ ਪਰੋਸਿਆ ਸੀ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣ ਕੇ ਬਹੁਤ ਵਧੀਆ ਰੈਡੀ ਹੁੰਦੀ ਆ।